Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਅੱਜ ਮੁੱਖ ਮੰਤਰੀ Bhagwant Mann ਦੀ ਅਗਵਾਈ ਵਿੱਚ ਹੋਵੇਗੀ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ, ਲਏ ਜਾ ਸਕਦੇ ਹਨ ਵੱਡੇ ਫੈਸਲੇ। ਬਿਕਰਮ ਮਜੀਠੀਆ ਦੀ ਜ਼ਮਾਨਤ ਬਾਰੇ ਅਦਾਲਤ ਤੋਂ ਆਈ ਵੱਡੀ ਖਬਰ, ਵਕੀਲਾਂ ਨੂੰ ਦਲੀਲਾਂ ਖਤਮ ਕਰਨ ਦੇ ਜਾਰੀ ਹੋਏ ਹੁਕਮ। ਸੁਖਪਾਲ ਸਿੰਘ ਖਹਿਰਾ ਨੇ ਝੂਠੀਆਂ ਖਬਰਾਂ ਫੈਲਾਉਣ ਵਾਲਿਆਂ ਨੂੰ ਦਿੱਤੀ ਸਿੱਧੀ ਚੇਤਾਵਨੀ, ਮਾਣਹਾਨੀ ਦਾ ਕੇਸ ਕੀਤਾ ਜਾਵੇਗਾ ਦਾਇਰ। ਮੁੱਖ ਮੰਤਰੀ Bhagwant Mann ਦਾ ਵੱਡਾ ਐਲਾਨ, ਕਿਹਾ ਅਗਲੇ ਛੇ ਮਹੀਨਿਆਂ ਵਿੱਚ ਪੂਰੀ ਤਰ੍ਹਾਂ ਨਸ਼ਾ ਮੁਕਤ ਹੋਵੇਗਾ ਪੰਜਾਬ। ਸ਼ਗਨ ਸਕੀਮ ਨੂੰ ਲੈ ਕੇ ਪੰਜਾਬ ਸਰਕਾਰ ਦਾ ਵੱਡਾ ਫੈਸਲਾ, ਹਟਾ ਦਿੱਤੀ ਇਹ ਸ਼ਰਤ। ਪੰਜਾਬ ਦੇ ਸਿੱਖਿਆ ਮੰਤਰੀ ਦੀ ਵੱਡੀ ਕਾਰਵਾਈ, ਸਿੱਖਿਆ ਅਧਿਕਾਰੀ ਨੂੰ ਕੀਤਾ ਮੁਅੱਤਲ। ਪੰਜਾਬ 'ਚ ਅੱਜ ਫਿਰ ਪੈ ਸਕਦਾ ਹੈ ਭਾਰੀ ਮੀਂਹ, ਮੌਸਮ ਵਿਭਾਗ ਨੇ ਦਿੱਤੀ ਜਾਣਕਾਰੀ। ਸੁਖਪਾਲ ਸਿੰਘ ਖਹਿਰਾ ਮਾਮਲੇ 'ਚ ਕੁਲਦੀਪ ਸਿੰਘ ਧਾਲੀਵਾਲ ਦਾ ਵੱਡਾ ਬਿਆਨ, ਦਿੱਤਾ ਠੋਕਵਾਂ ਜਵਾਬ। ਪੰਜਾਬ ਦੇ ਜੇਲ੍ਹ ਮੰਤਰੀ ਨੇ ਜੇਲ੍ਹਾਂ ਨੂੰ ਅਸਲ ਸੁਧਾਰ ਕੇਂਦਰਾਂ 'ਚ ਬਦਲਣ ਦਾ ਕੀਤਾ ਐਲਾਨ, ਤਾਜਪੁਰ ਰੋਡ ਸਥਿਤ ਕੇਂਦਰੀ ਜੇਲ੍ਹ ਦਾ ਕੀਤਾ ਦੌਰਾ। ਬਿਜਲੀ ਮੁਲਾਜ਼ਮਾਂ ਨੇ ਦੋ ਦਿਨਾਂ ਲਈ ਹੋਰ ਵਧਾਈ ਹੜਤਾਲ, ਹੜਤਾਲੀ ਮੁਲਾਜ਼ਮਾਂ ਨੇ ਦਿੱਤੀ ਇਹ ਚੇਤਾਵਨੀ। ਅੱਜ ਮੁੱਖ ਮੰਤਰੀ Bhagwant Mann ਦੀ ਅਗਵਾਈ ਵਿੱਚ ਕੈਬਨਿਟ ਦੀ ਅਹਿਮ ਮੀਟਿੰਗ ਹੋਵੇਗੀ। ਇਹ ਮੀਟਿੰਗ ਮੁੱਖ ਮੰਤਰੀ Bhagwant Mann ਦੀ ਰਿਹਾਇਸ਼ ਤੇ ਦੁਪਹਿਰ ਬਾਰਾਂ ਵਜੇ ਹੋਵੇਗੀ। ਹਾਲਾਂਕਿ ਅਜੇ ਤੱਕ ਇਸ ਮੀਟਿੰਗ ਦਾ ਏਜੰਡਾ ਸਾਹਮਣੇ ਨਹੀਂ ਆਇਆ, ਪਰ ਮੰਨਿਆ ਜਾ ਰਿਹਾ ਹੈ ਕਿ ਇਸ ਮੀਟਿੰਗ ਵਿੱਚ ਕਈ ਵੱਡੇ ਫੈਸਲਿਆਂ ਤੇ ਸਰਕਾਰ ਮੋਹਰ ਲਗਾ ਸਕਦੀ ਹੈ। ਇਸ ਦੇ ਨਾਲ ਹੀ ਲੈਂਡ ਪੂਲਿੰਗ ਪਾਲਿਸੀ ਦੀ ਵਾਪਸੀ ਨੂੰ ਲੈ ਕੇ ਵੀ ਕੈਬਨਿਟ ਦੀ ਮੋਹਰ ਲੱਗ ਸਕਦੀ ਹੈ। ਮੋਹਾਲੀ ਅਦਾਲਤ ਤੋਂ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਅਕਾਲੀ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਮਜੀਠੀਆ ਦੀ ਜ਼ਮਾਨਤ ਬਾਰੇ ਵੱਡੀ ਖਬਰ ਸਾਹਮਣੇ ਆਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਮਜੀਠੀਆ ਦੀ ਜ਼ਮਾਨਤ ਅਰਜ਼ੀ ਤੇ ਦੋ ਘੰਟਿਆਂ ਤੋਂ ਵੱਧ ਸੁਣਵਾਈ ਹੋਣ ਤੋਂ ਬਾਅਦ ਅਦਾਲਤ ਨੇ ਮਾਮਲੇ ਨੂੰ ਰਾਖਵਾਂ ਰੱਖ ਲਿਆ ਹੈ। ਇਸ ਮੌਕੇ ਅਦਾਲਤ ਵਿਖੇ ਸਰਕਾਰੀ ਧਿਰ ਦੀ ਤਰਫੋਂ ਵਿਸ਼ੇਸ਼ ਸਰਕਾਰੀ ਵਕੀਲ ਪ੍ਰੀਤਇੰਦਰਪਾਲ ਸਿੰਘ ਅਤੇ ਫੈਰੀ ਸੋਪਤ ਪੇਸ਼ ਹੋਏ, ਜਦਕਿ ਬਚਾਅ ਧਿਰ ਦੀ ਤਰਫੋਂ ਵਕੀਲ D S Sobti, H S Dhanoa ਅਤੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਵਕੀਲ ਅਰਸ਼ਦੀਪ ਸਿੰਘ ਕਲੇਰ ਨੇ ਅਗਵਾਈ ਕੀਤੀ। ਜ਼ਿਕਰਯੋਗ ਹੈ ਕਿ ਅਦਾਲਤ ਨੇ ਦੋਨਾਂ ਧਿਰਾਂ ਨੂੰ ਇਸ ਮਾਮਲੇ ਤੇ ਅੱਜ ਦਲੀਲਾਂ ਖਤਮ ਕਰਨ ਲਈ ਕਿਹਾ ਹੈ, ਤਾਂ ਜੋ ਅਦਾਲਤ ਵੱਲੋਂ ਉਕਤ ਮਾਮਲੇ ਤੇ ਫੈਸਲਾ ਸੁਣਾਇਆ ਜਾ ਸਕੇ। ਅਦਾਲਤ ਵਿਖੇ ਸੁਣਵਾਈ ਦੌਰਾਨ ਬਿਕਰਮ ਮਜੀਠੀਆ ਦੀ ਪਤਨੀ ਗਨੀਵ ਕੌਰ ਮਜੀਠੀਆ ਵੀ ਮੌਜੂਦ ਰਹੇ। ਸੁਖਪਾਲ ਸਿੰਘ ਖਹਿਰਾ ਨੇ ਝੂਠੀਆਂ ਖਬਰਾਂ ਫੈਲਾਉਣ ਵਾਲਿਆਂ ਨੂੰ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਪਾ ਕੇ ਸਿੱਧੀ ਚੇਤਾਵਨੀ ਦਿੱਤੀ ਹੈ। ਉਹਨਾਂ ਨੇ ਪੋਸਟ ਪਾ ਕੇ ਲਿਖਿਆ ਹੈ ਕਿ ਦੋਸਤੋ, ਕੁਝ ਵਿਕੇ ਹੋਏ ਟੀਵੀ ਚੈਨਲ ਮੇਰੀ ਪਟੀਸ਼ਨ ਬਾਰੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹਨ, ਜਿਸ ਨੂੰ ਹਾਈ ਕੋਰਟ ਨੇ ਸਰਕਾਰੀ ਵਕੀਲ ਦੇ ਇਸ ਬਿਆਨ ਨੂੰ ਰਿਕਾਰਡ ਤੇ ਲੈ ਕੇ ਨਿਪਟਾ ਦਿੱਤਾ ਹੈ ਕਿ ਅੱਜ ਦੀ ਤਾਰੀਖ ਤੱਕ ਖਹਿਰਾ ਦੇ ਖਿਲਾਫ ਕੋਈ ਕੇਸ ਨਹੀਂ ਹੈ। ਇਹ ਪਟੀਸ਼ਨ ਐਨਡੀਪੀਐਸ ਕੇਸ ਵਿੱਚ ਅਗਾਊਂ ਜ਼ਮਾਨਤ ਲਈ ਨਹੀਂ ਸੀ, ਜਿਵੇਂ ਕਿ ਮੀਡੀਆ ਦੁਆਰਾ ਪੇਸ਼ ਕੀਤਾ ਜਾ ਰਿਹਾ ਹੈ, ਕਿਉਂਕਿ ਮੈਂ ਪਹਿਲਾਂ ਹੀ ਦੋ ਹਜ਼ਾਰ ਚੌਵੀ ਵਿੱਚ ਹਾਈ ਕੋਰਟ ਦੁਆਰਾ ਦਿੱਤੀ ਗਈ ਨਿਯਮਿਤ ਜ਼ਮਾਨਤ 'ਤੇ ਹਾਂ, ਤਾਂ ਫਿਰ ਅਗਾਊਂ ਜ਼ਮਾਨਤ ਮੰਗਣ ਦਾ ਸਵਾਲ ਹੀ ਕਿੱਥੇ ਹੈ ਅਤੇ ਮੇਰੇ ਲਈ ਨੁਕਸਾਨ ਕਿੱਥੇ ਹੈ। ਸਾਡੀ ਪਟੀਸ਼ਨ ਦੋ ਹਜ਼ਾਰ ਚੌਵੀ ਵਿੱਚ ਸਰਕਾਰ ਦੁਆਰਾ ਡੀਏ ਆਮਦਨ ਤੋਂ ਵੱਧ ਜਾਇਦਾਦ 'ਤੇ ਸ਼ੁਰੂ ਕੀਤੀ ਗਈ ਜਾਂਚ ਬਾਰੇ ਸੀ, ਜਿਸ ਨੂੰ ਸਰਕਾਰੀ ਵਕੀਲ ਨੇ ਇਨਕਾਰ ਕਰ ਦਿੱਤਾ ਹੈ। ਇਸ ਲਈ ਹਾਈ ਕੋਰਟ ਨੇ ਮੇਰੀ ਪਟੀਸ਼ਨ ਨੂੰ ਨਿਪਟਾ ਦਿੱਤਾ ਹੈ। ਹਾਈ ਕੋਰਟ ਦਾ ਹੁਕਮ ਅੱਜ ਸ਼ਾਮ ਨੂੰ ਅਪਲੋਡ ਕੀਤਾ ਜਾਵੇਗਾ। ਇਸ ਲਈ ਮੈਂ ਵਿਕੇ ਹੋਏ ਮੀਡੀਆ ਨੂੰ ਬੇਨਤੀ ਕਰਦਾ ਹਾਂ ਕਿ ਫਰਜ਼ੀ ਖਬਰਾਂ ਬਣਾਉਣਾ ਬੰਦ ਕਰੋ। ਮੇਰਾ ਬੇਟਾ ਮਹਿਤਾਬ ਖਹਿਰਾ ਐਡਵੋਕੇਟ ਜਲਦ ਇਹਨਾਂ ਵਿਕਾਊ ਚੈਨਲਾਂ ਨੂੰ ਮਾਣਹਾਨੀ ਦਾ ਨੋਟਿਸ ਭੇਜ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਦਾਅਵਾ ਕੀਤਾ ਹੈ ਕਿ ਅਗਲੇ ਛੇ ਮਹੀਨਿਆਂ ਵਿੱਚ ਪੰਜਾਬ ਪੂਰੀ ਤਰ੍ਹਾਂ ਨਸ਼ਾ ਮੁਕਤ ਹੋ ਜਾਵੇਗਾ, ਕਿਉਂਕਿ ਸਰਕਾਰ ਨੇ ਪੂਰੀ ਸ਼ਕਤੀ ਨਾਲ ਨਸ਼ਿਆਂ ਖਿਲਾਫ ਜੰਗ ਵਿੱਢੀ ਹੋਈ ਹੈ। ਉਹਨਾਂ ਨੇ ਕਿਹਾ ਕਿ ਅਸੀਂ ਨਿਸ਼ਚੈ ਕਰ ਲਿਆ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਅਤੇ ਇਸ ਦੇ ਲਈ ਸਰਕਾਰ ਜੀ ਜਾਨ ਨਾਲ ਜੁਟੀ ਹੋਈ ਹੈ। ਸਰਕਾਰ ਨੂੰ ਨਸ਼ਿਆਂ ਖਿਲਾਫ ਮਹਾਜੰਗ ਵਿੱਢਣ ਵਿੱਚ ਤਿੰਨ ਸਾਲਾਂ ਦਾ ਸਮਾਂ ਇਸ ਲਈ ਲੱਗ ਗਿਆ ਕਿਉਂਕਿ ਉਹ ਪੂਰੀ ਤਿਆਰੀ ਨਾਲ ਮੈਦਾਨ ਵਿੱਚ ਉਤਰਨਾ ਚਾਹੁੰਦੀ ਸੀ। ਪੰਜਾਬ ਦੇ ਕਿਰਤ ਮੰਤਰੀ ਤਰਨਪ੍ਰੀਤ ਸਿੰਘ ਸੋਧ ਨੇ ਦੱਸਿਆ ਕਿ ਕਿਰਤ ਵਿਭਾਗ ਵੱਲੋਂ ਕਈ ਸਕੀਮਾਂ ਨੂੰ ਸਰਲ ਬਣਾਇਆ ਗਿਆ ਹੈ ਤਾਂ ਜੋ ਇਹਨਾਂ ਸਕੀਮਾਂ ਤੱਕ ਕਿਰਤੀਆਂ ਦੀ ਸੁਖਾਲੀ ਪਹੁੰਚ ਨੂੰ ਯਕੀਨੀ ਬਣਾਇਆ ਜਾ ਸਕੇ। ਉਹਨਾਂ ਕਿਹਾ ਕਿ Punjab Building Worker Welfare Board ਦੀ ਸ਼ਗਨ ਸਕੀਮ ਵਿੱਚ ਤਹਿਸੀਲਦਾਰ ਦੁਆਰਾ ਵਿਆਹ ਸਰਟੀਫਿਕੇਟ ਜਾਰੀ ਕਰਨ ਦੀ ਲੋੜ ਨੂੰ ਹਟਾ ਦਿੱਤਾ ਗਿਆ ਹੈ ਅਤੇ ਹੁਣ ਇਸ ਸੰਬੰਧੀ ਧਾਰਮਿਕ ਸੰਸਥਾ ਜਿੱਥੇ ਵਿਆਹ ਹੋਇਆ ਹੋਵੇ ਦੀ ਤਸਵੀਰ ਅਤੇ ਦੋਵਾਂ ਪਰਿਵਾਰਾਂ ਵੱਲੋਂ ਦਿੱਤਾ ਸਵੈ ਘੋਸ਼ਣਾ ਪੱਤਰ ਕਾਫੀ ਹੋਵੇਗਾ। ਸੋਧ ਨੇ ਦੱਸਿਆ ਕਿ ਇਸ ਯੋਜਨਾ ਤਹਿਤ ਸਰਕਾਰ ਵੱਲੋਂ ਇਕਵੰਜਾ ਹਜ਼ਾਰ ਦੀ ਰਾਸ਼ੀ ਪ੍ਰਦਾਨ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਹੁਣ ਸਿਰਫ ਬੱਚੇ ਦਾ ਜਨਮ ਸਰਟੀਫਿਕੇਟ ਜਮ੍ਹਾਂ ਕਰਵਾਉਣ ਵਾਲੇ ਤੇ ਮਹਿਲਾ ਉਸਾਰੀ ਕਿਰਤੀਆਂ ਲਈ ਇੱਕੀ ਹਜ਼ਾਰ ਰੁਪਏ ਤੇ ਪੁਰਸ਼ਾਂ ਲਈ ਪੰਜ ਹਜ਼ਾਰ ਰੁਪਏ ਦੇ ਜਣੇਪਾ ਲਾਭ ਪ੍ਰਦਾਨ ਕੀਤੇ ਜਾਂਦੇ ਹਨ। ਇਸ ਤੋਂ ਪਹਿਲਾਂ ਬੱਚੇ ਦਾ ਆਧਾਰ ਕਾਰਡ ਜਮ੍ਹਾਂ ਕਰਵਾਉਣਾ ਪੈਂਦਾ ਸੀ, ਪਰ ਹੁਣ ਇਹ ਪੁਰਾਣੀ ਸ਼ਰਤ ਨੂੰ ਹਟਾ ਦਿੱਤਾ ਗਿਆ ਹੈ। ਸਿੱਖਿਆ ਪ੍ਰਣਾਲੀ ਵਿੱਚ ਜਵਾਬਦੇਹੀ ਅਤੇ ਇਮਾਨਦਾਰੀ ਨੂੰ ਬਣਾਈ ਰੱਖਣ ਲਈ ਇੱਕ ਫੈਸਲਾਕੁੰਨ ਕਦਮ ਚੁੱਕਦੇ ਹੋਏ ਪੰਜਾਬ ਸਰਕਾਰ ਨੇ ਬਾਘਾ ਪੁਰਾਣਾ ਦੇ ਬਲਾਕ ਪ੍ਰਾਇਮਰੀ ਸਿੱਖਿਆ ਅਧਿਕਾਰੀ ਦੇਵੀ ਪ੍ਰਸਾਦ ਨੂੰ ਉਸ ਦੇ ਦੁਰਵਿਵਹਾਰ ਦਾ ਪਰਦਾਫਾਸ਼ ਕਰਨ ਵਾਲੀ ਇੱਕ ਵੀਡੀਓ ਸੋਸ਼ਲ ਮੀਡੀਆ 'ਤੇ ਵਾਇਰਲ ਹੋਣ ਤੋਂ ਬਾਅਦ ਮੁਅੱਤਲ ਕਰ ਦਿੱਤਾ ਹੈ। ਇਹ ਕਾਰਵਾਈ ਪੰਜਾਬ ਸਕੂਲ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਨਿਰਦੇਸ਼ਾਂ 'ਤੇ ਸਕੱਤਰ ਸਕੂਲ ਸਿੱਖਿਆ ਨੇ ਕੀਤੀ ਹੈ। ਵਾਇਰਲ ਵੀਡੀਓ ਨੇ ਅਧਿਕਾਰੀ ਦੇ ਵਿਵਹਾਰ ਬਾਰੇ ਗੰਭੀਰ ਚਿੰਤਾਵਾਂ ਪ੍ਰਗਟ ਕੀਤੀਆਂ, ਜਿਸ ਕਾਰਨ ਵਿਭਾਗ ਨੇ ਤੁਰੰਤ ਦਖਲ ਦਿੱਤਾ। ਸਕੂਲ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਪੰਜਾਬ ਸਰਕਾਰ ਸਿੱਖਿਆ ਪ੍ਰਣਾਲੀ ਵਿੱਚ ਲਾਪਰਵਾਹੀ ਜਾਂ ਦੁਰਵਿਵਹਾਰ ਪ੍ਰਤੀ ਜ਼ੀਰੋ ਸਹਿਣਸ਼ੀਲਤਾ ਰੱਖਦੀ ਹੈ। ਨਿਯਮਾਂ ਦੀ ਉਲੰਘਣਾ ਕਰਨ ਜਾਂ ਆਪਣੀਆਂ ਡਿਊਟੀਆਂ ਵਿੱਚ ਅਸਫਲ ਰਹਿਣ ਵਾਲੇ ਕਿਸੇ ਵੀ ਅਧਿਕਾਰੀ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਅਤੇ ਅੱਜ ਵੀ ਪੰਜਾਬ ਵਿੱਚ ਭਾਰੀ ਬਾਰਿਸ਼ ਹੋ ਸਕਦੀ ਹੈ। ਮੌਸਮ ਵਿਭਾਗ ਮੁਤਾਬਿਕ ਪੰਦਰਾਂ ਅਗਸਤ ਤੱਕ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਸੋਲਾਂ ਅਗਸਤ ਤੋਂ ਮੌਸਮ ਫਿਰ ਸਾਫ਼ ਰਹੇਗਾ। ਵਿਭਾਗ ਨੇ ਲੋਕਾਂ ਨੂੰ ਇਸ ਸਮੇਂ ਦੌਰਾਨ ਸੁਚੇਤ ਰਹਿਣ ਅਤੇ ਜ਼ਰੂਰੀ ਸਾਵਧਾਨੀਆਂ ਵਰਤਣ ਦੀ ਅਪੀਲ ਕੀਤੀ ਹੈ। ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਕਾਂਗਰਸੀ ਵਿਧਾਇਕ ਸੁਖਪਾਲ ਖਹਿਰਾ ਦੀ ਜ਼ਮਾਨਤ ਨਾਲ ਜੁੜੀ ਖਬਰ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਸੁਖਪਾਲ ਖਹਿਰਾ ਮੀਡੀਆ ਤੇ ਭੜਕ ਰਹੇ ਹਨ ਕਿ ਮੀਡੀਆ ਉਹਨਾਂ ਖਿਲਾਫ ਹਾਈ ਕੋਰਟ ਤੋਂ ਜ਼ਮਾਨਤ ਨਾ ਮਿਲਣ ਦੀਆਂ ਝੂਠੀਆਂ ਖਬਰਾਂ ਚਲਾ ਰਿਹਾ ਹੈ, ਪਰ ਇਹ ਸਿਰਫ ਉਹ ਆਪਣੇ ਡਰ ਕਾਰਨ ਕਰ ਰਹੇ ਹਨ। ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ, ਸਗੋਂ ਜਿਸ ਦਿਨ ਦਾ ਉਹਨਾਂ ਦਾ ਸਾਬਕਾ ਸਿਕਿਉਰਿਟੀ ਅਫਸਰ ਜੋਗਾ ਸਿੰਘ ਫੜਿਆ ਗਿਆ ਹੈ, ਉਸ ਦਿਨ ਤੋਂ ਹੀ ਸੁਖਪਾਲ ਖਹਿਰਾ ਭੜਕੇ ਹੋਏ ਹਨ। ਇਹ ਕੇਸ ਅਦਾਲਤ ਵਿੱਚ ਹੈ ਤੇ ਪੁਲਿਸ ਵੱਲੋਂ ਵੀ ਜਾਂਚ ਜਾਰੀ ਹੈ। ਸੁਖਪਾਲ ਸਿੰਘ ਖਹਿਰਾ ਖਿਲਾਫ ਦੋ ਹਜ਼ਾਰ ਤੇਈ ਤੋਂ ਹੋ ਰਹੀ ਇੱਕ ਜਾਂਚ ਦੇ ਬਹਾਨੇ ਉਹਨਾਂ ਨੇ ਹਾਈ ਕੋਰਟ 'ਚ ਜ਼ਮਾਨਤ ਪਟੀਸ਼ਨ ਪਾਈ ਸੀ, ਜਿਸ ਨੂੰ ਉਹਨਾਂ ਨੇ ਵਾਪਿਸ ਲੈ ਲਿਆ ਹੈ। ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਜਦੋਂ ਸੁਖਪਾਲ ਸਿੰਘ ਖਹਿਰਾ 'ਚ ਕੋਈ ਨੁਕਸ ਨਹੀਂ ਹੈ ਤਾਂ ਤੁਸੀਂ ਜੋਗਾ ਸਿੰਘ ਦੀ ਗ੍ਰਿਫਤਾਰੀ ਮਗਰੋਂ ਤਰਲੋ ਮੱਛੀ ਕਿਉਂ ਹੋਏ ਪਏ ਹੋ? ਉਹਨਾਂ ਨੇ ਕਿਹਾ ਕਿ ਸੁਖਪਾਲ ਖਹਿਰਾ ਨੂੰ ਕਿਤੇ ਨਾ ਕਿਤੇ ਕੋਈ ਡਰ ਹੈ ਤੇ ਤਾਂ ਹੀ ਉਹ ਗ੍ਰਿਫਤਾਰੀ ਤੋਂ ਬਚਣ ਲਈ ਅਦਾਲਤ ਪਹੁੰਚੇ ਹਨ। ਉਹਨਾਂ ਨੇ ਕਿਹਾ ਕਿ ਇਹ ਪੁਲਿਸ ਦੀ ਕਾਰਵਾਈ ਹੈ ਤੇ ਅਸੀਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ 'ਚ ਲੱਗੇ ਹੋਏ ਹਾਂ ਅਤੇ ਨਸ਼ਾ ਤਸਕਰਾਂ ਨੂੰ ਕਿਸੇ ਵੀ ਕੀਮਤ 'ਤੇ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਕਿਹਾ ਕਿ ਅਸੀਂ ਆਪਣਾ ਸਿੱਧਾ ਸਿੱਧਾ ਕੰਮ ਕਰ ਰਹੇ ਹਾਂ ਅਤੇ ਸੁਖਪਾਲ ਖਹਿਰਾ ਦੇ ਮਾਮਲੇ 'ਚ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪੰਜਾਬ ਦੇ ਜੇਲ੍ਹ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਤਾਜਪੁਰ ਰੋਡ 'ਤੇ ਸਥਿਤ ਕੇਂਦਰੀ ਜੇਲ੍ਹ 'ਚ ਕੈਦੀਆਂ ਅਤੇ ਹਵਾਲਾਤੀਆਂ ਨੂੰ ਦਿੱਤੀਆਂ ਜਾ ਰਹੀਆਂ ਸਹੂਲਤਾਂ ਦਾ ਜਾਇਜ਼ਾ ਲਿਆ। ਇਸ ਦੌਰਾਨ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕੈਦੀਆਂ ਨਾਲ ਸਿੱਧੇ ਤੌਰ 'ਤੇ ਗੱਲਬਾਤ ਕੀਤੀ ਅਤੇ ਉਹਨਾਂ ਦੀਆਂ ਸਮੱਸਿਆਵਾਂ ਅਤੇ ਸ਼ਿਕਾਇਤਾਂ ਸੁਣੀਆਂ ਅਤੇ ਉਹਨਾਂ ਦੇ ਤੁਰੰਤ ਹੱਲ ਦਾ ਭਰੋਸਾ ਦਿੱਤਾ। ਉਹਨਾਂ ਨੇ ਸੂਬੇ ਦੀਆਂ ਜੇਲ੍ਹਾਂ 'ਚ ਮੁੜ ਵਸੇਬੇ ਦਾ ਮਾਹੌਲ ਬਣਾਉਣ ਲਈ ਪੰਜਾਬ ਸਰਕਾਰ ਦੀ ਵਚਨਬੱਧਤਾ 'ਤੇ ਵੀ ਜ਼ੋਰ ਦਿੱਤਾ। ਇਸ ਮੌਕੇ ਮੁੜ ਵਸੇਬਾ ਦੇ ਵਾਤਾਵਰਣ ਨੂੰ ਹੋਰ ਬਿਹਤਰ ਬਣਾਉਣ ਲਈ ਜੇਲ੍ਹ ਮੰਤਰੀ ਨੇ ਜੇਲ੍ਹਾਂ ਵਿੱਚ ਬੁਨਿਆਦੀ ਢਾਂਚੇ ਅਤੇ ਮੌਕਿਆਂ ਨੂੰ ਬਿਹਤਰ ਬਣਾਉਣ ਦੇ ਉਦੇਸ਼ ਨਾਲ ਕਈ ਪਹਿਲਕਦਮੀਆਂ ਦਾ ਐਲਾਨ ਕੀਤਾ। ਪੰਜਾਬ ਵਿੱਚ ਬਿਜਲੀ ਮੁਲਾਜ਼ਮਾਂ ਨੇ ਹੜਤਾਲ ਦੋ ਦਿਨਾਂ ਲਈ ਹੋਰ ਵਧਾ ਦਿੱਤੀ ਹੈ, ਜਿਸ ਨਾਲ ਆਮ ਲੋਕਾਂ ਦੀਆਂ ਮੁਸ਼ਕਿਲਾਂ ਹੋਰ ਵੱਧ ਸਕਦੀਆਂ ਹਨ। ਦੱਸ ਦਈਏ ਕਿ ਪਿਛਲੇ ਦੋ ਦਿਨਾਂ ਦੀ ਹੜਤਾਲ ਕਾਰਨ ਲੋਕਾਂ ਨੂੰ ਪਹਿਲਾਂ ਹੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹੁਣ ਬਿਜਲੀ ਕਰਮਚਾਰੀਆਂ ਨੇ ਆਪਣੀ ਹੜਤਾਲ ਹੋਰ ਦੋ ਦਿਨਾਂ ਲਈ ਵਧਾ ਦਿੱਤੀ ਹੈ। ਦੱਸ ਦਈਏ ਕਿ ਹੁਣ ਬਿਜਲੀ ਮੁਲਾਜ਼ਮ ਪੰਦਰਾਂ ਅਗਸਤ ਯਾਨੀ ਕੱਲ੍ਹ ਤੱਕ ਹੜਤਾਲ 'ਤੇ ਰਹਿਣਗੇ। ਇਸ ਦੌਰਾਨ ਹੜਤਾਲੀ ਬਿਜਲੀ ਮੁਲਾਜ਼ਮਾਂ ਨੇ ਕਿਹਾ ਕਿ ਜੇ ਸਾਡੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਉਹਨਾਂ ਵੱਲੋਂ ਸੰਘਰਸ਼ ਹੋਰ ਵੀ ਤੇਜ਼ ਕੀਤਾ ਜਾਵੇਗਾ। ਇੱਥੇ ਇਹ ਵੀ ਦੱਸ ਦਈਏ ਕਿ ਬੀਤੇ ਦਿਨੀ ਬਿਜਲੀ ਮੰਤਰੀ ਨੇ ਇਹਨਾਂ ਸਾਰੇ ਕਰਮਚਾਰੀਆਂ ਨੂੰ ਵਾਪਿਸ ਆਪਣੇ ਕੰਮਾਂ 'ਤੇ ਆਉਣ ਦੀ ਅਪੀਲ ਕੀਤੀ ਸੀ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦਿੱਤੀ ਗਈ ਧਾਰਮਿਕ ਸਜ਼ਾ ਪੂਰੀ ਕੀਤੀ। ਇਸ ਮਗਰੋਂ ਉਹ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਪਹੁੰਚੇ। ਇਹ ਸਜ਼ਾ ਉਹਨਾਂ ਨੂੰ ਸ਼੍ਰੀਨਗਰ ਵਿੱਚ ਇੱਕ ਧਾਰਮਿਕ ਪ੍ਰੋਗਰਾਮ ਵਿੱਚ ਭੂਮਿਕਾ ਨਿਭਾਉਣ ਲਈ ਦਿੱਤੀ ਗਈ ਸੀ। ਮੰਤਰੀ ਹਰਜੋਤ ਬੈਂਸ ਨੇ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਕੜਾਹ ਪ੍ਰਸ਼ਾਦ ਭੇਂਟ ਕੀਤਾ। ਉਹਨਾਂ ਨੇ ਆਪਣੀ ਇੱਕ ਮਹੀਨੇ ਦੀ ਤਨਖਾਹ ਦਸਵੰਧ ਵਜੋਂ ਦਾਨ ਕੀਤੀ। ਇਸ ਦੇ ਨਾਲ ਹੀ ਉਹਨਾਂ ਨੇ ਆਪਣੇ ਤਿਆਰੀ ਫੰਡ ਵਿੱਚੋਂ ਵੀਹ ਲੱਖ ਰੁਪਏ ਦੀ ਰਕਮ ਵੀ ਦਾਨ ਕੀਤੀ। ਇਹ ਰਕਮ ਧਾਰਮਿਕ ਸਥਾਨਾਂ ਦੀਆਂ ਸੜਕਾਂ ਅਤੇ ਸੇਵਾਵਾਂ ਲਈ ਸਮਰਪਿਤ ਸੀ। ਇਸ ਮਗਰੋਂ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਛੇ ਅਗਸਤ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਮਿਲਿਆ ਹੁਕਮ ਉਹਨਾਂ ਲਈ ਇੱਕ ਪਿਤਾ ਪੁਰਖੀ ਗੁਰੂ ਵੱਲੋਂ ਦਿੱਤਾ ਗਿਆ ਹੁਕਮ ਸੀ। ਉਹਨਾਂ ਨੇ ਇਸ ਨੂੰ ਪੂਰੀ ਸ਼ਰਧਾ ਨਾਲ ਪੂਰਾ ਕੀਤਾ। ਉਹਨਾਂ ਨੇ ਆਪਣੀ ਸਫਲਤਾ ਦਾ ਸਿਹਰਾ ਗੁਰੂ ਸਾਹਿਬ ਅਤੇ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਿਰਪਾ ਨੂੰ ਦਿੱਤਾ। ਉਹਨਾਂ ਨੇ ਕਿਹਾ ਕਿ ਮੈਂ ਆਪਣੇ ਜੀਵਨ ਵਿੱਚ ਜੋ ਕੁਝ ਵੀ ਹਾਂ, ਉਹ ਸਭ ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਹਾਂ। ਮੰਤਰੀ ਬੈਂਸ ਨੇ ਕਿਹਾ ਕਿ ਮੇਰੇ ਕੋਲ ਮਾਣ ਕਰਨ ਲਈ ਕੁਝ ਵੀ ਨਹੀਂ ਹੈ। ਜੇ ਮੈਂ ਅੱਜ ਮੰਤਰੀ ਹਾਂ ਤਾਂ ਇਹ ਮੇਰੇ ਗੁਰੂ ਦੀ ਰਹਿਮਤ ਹੈ। ਅਤੇ ਉਹਨਾਂ ਕਿਹਾ ਕਿ ਗੁਰੂ ਸਾਹਿਬ ਨੇ ਆਪ ਨਿਮਾਣੇ ਤੋਂ ਸੇਵਾ ਮੁਕੰਮਲ ਕਰਵਾਈ ਹੈ। ਮੈਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਜੋ ਹੁਕਮ ਹੋਇਆ ਸੀ, ਉਹ ਮੇਰੇ ਲਈ ਰੱਬੀ ਹੁਕਮ ਸੀ।
ਜਿੰਨੀ ਫੌਜ ਇਹਨਾਂ ਨੇ ਉਹਨਾਂ ਦੇ ਇਸ ਕੇਸ 'ਚ ਲਾਈ ਹੋਈ ਹੈ, ਉਹ ਫੌਜ ਜੇ ਇਹ ਲਾਅ ਐਂਡ ਆਰਡਰ ਤੇ ਲਾ ਲਾ ਦੇਣ ਤਾਂ ਸੂਬੇ ਲਈ ਬਹੁਤ ਅੱਛਾ ਹੋਊਗਾ। ਉਹਨਾਂ ਦਾ ਤਾਂ ਧਿਆਨ ਹੈ ਕਿ ਕਿਤੇ ਮੁੱਛਾਂ ਨੂੰ ਤਾਅ ਨਾ ਦੇ ਦੇਣ, ਉਹਦੀ ਜਗ੍ਹਾ ਜੇ ਸੂਬੇ ਵੱਲ ਧਿਆਨ ਦੇਣ, ਉਹਨਾਂ ਲਈ ਸੂਬੇ ਲਈ ਬਹੁਤ ਅੱਛਾ ਹੋਊ।
ਬੀਬਾ ਜੀ, ਇੰਨਾ ਖੌਫ ਕਿਵੇਂ ਮੁੱਛਾਂ ਤੋਂ ਉਤਾਰ ਦੇ?
ਇਹ ਤਾਂ ਉਹਨਾਂ ਨੂੰ ਪੁੱਛਣਾ ਪਊ ਤੁਹਾਨੂੰ।
ਸੀ ਮਿਲੇ ਹੋ ਮਜੀਠੀਆ ਸਾਹਿਬ ਦੇ, ਹਰ ਕਿਸੇ ਦੇ ਮਨ 'ਚ ਜ਼ਰੂਰ ਇਹ ਸਵਾਲ ਹੁੰਦਾ ਹੈ ਕਿ ਇੱਕ ਉਹੋ ਜਿਹੇ ਸੈੱਲ 'ਚ ਰੱਖਿਆ ਗਿਆ ਜਿੱਥੇ ਨਾਮੀ ਗੈਂਗਸਟਰ ਮੌਜੂਦ ਨੇ, ਕਿਸ ਤਰ੍ਹਾਂ ਦੇ ਹਾਲਾਤ ਨੇ, ਕਿ- ਕਿਹੋ ਜਿਹੀ ਕੰਡੀਸ਼ਨ 'ਚ ਨੇ?
ਜੀ, ਇੰਨੀ ਇੰਨਾ ਪੋਲੀਟੀਕਲ ਵੈਂਡੇਟਾ ਹੈ, ਇੰਨਾ ਜ਼ਿਆਦਾ ਵੈਂਡੇਟਾ ਕਰ ਰਹੇ ਨੇ ਕਿ ਮਿਲਣ ਹੀ ਨਹੀਂ ਦਿੰਦੇ ਹੁਣ। ਮੈਨੂੰ ਤਾਂ ਮੇਰੇ ਖਿਆਲ ਇੱਕ ਮਹੀਨਾ ਹੋ ਗਿਆ ਮਿਲੇ ਨੂੰ, ਮਿਲਣ ਹੀ ਨਹੀਂ ਦਿੰਦੇ।
ਰਖੜੀ ਬੰਨ- ਬੰਨ੍ਹਣ ਲਈ ਵੀ ਬੀਬਾ ਜੀ ਨੂੰ ਬੜੀ ਅਹ, ਜਦੋਜਹਿਦ ਕਰਨੀ ਪਈ।
ਚਲੋ ਕਰ ਲੈਣ ਜਿੰਨਾ ਕਰਨਾ, ਸਾਰਿਆਂ ਦਾ ਟਾਈਮ ਹੁੰਦਾ ਤੇ ਗੁਰੂ ਸਾਹਿਬ ਮਿਹਰ ਕਰਨਗੇ, ਉਹੀ ਨੇ ਕਰਨ ਕਰਾਉਣ ਵਾਲੇ, ਤੇ ਉਹ ਸਾਡੇ ਤੇ ਵੀ ਮਿਹਰ ਕਰਨਗੇ।
ਕੀ ਮੰਗ ਕਰਦੇ ਹੋ ਤੁਸੀਂ?
ਮੇਰੀ ਤਾਂ ਇਹੀ ਮੰਗ ਹੈ ਸਰਕਾਰ ਤੋਂ ਕਿ ਜਲਦ ਤੋਂ ਜਲਦ ਇਸ ਇਸ ਦੀ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਵੇ ਤੇ ਕਿਸੇ ਦੇ ਜਾਨ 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 ਦਾ ਕੋਈ ਨੁਕਸਾਨ ਨਾ ਹੋਵੇ।
ਲੈਂਡ ਪੂਲਿੰਗ ਸਕੀਮ ਤੇ ਸਰਕਾਰ ਦਾ ਯੂ ਟਰਨ ਹੋਇਆ ਹੈ। ਕੀ ਲੱਗਦਾ ਹੈ ਅਕਾਲੀ ਦਲ ਦੇ ਜੋ ਧਰਨੇ ਚੱਲ ਰਹੇ ਸਨ ਉਹਨਾਂ ਕਰਕੇ ਕਿੰਨਾ ਕੁ ਦਬਾਅ ਬਣਿਆ ਹੈ, ਇੱਕ ਵੱਡੀ ਕਾਮਯਾਬੀ ਹੋਈ ਹੈ?
ਪੂਰਾ ਦਬਾਅ ਬਣਿਆ ਤੇ ਜਿੰਨਾ ਕਿਸਾਨਾਂ ਨੇ, ਅਕਾਲੀ ਦਲ ਨੇ ਜਿੰਨਾ ਉਹਨੇ ਉਹਨਾਂ ਦੇ ਖਿਲਾਫ ਆਵਾਜ਼ ਚੱਕੀ ਹੈ, ਪੂਰਾ ਉਹਦਾ ਦਬਾਅ ਬਣ ਕੇ ਤਾਂ ਹੀ ਇਹਨਾਂ ਨੂੰ ਯੂ ਟਰਨ ਲੈਣਾ ਪਿਆ।
ਕਿਸ ਤਰ੍ਹਾਂ ਦੇਖਦੇ ਹੋ ਜੋ ਇਹ ਇੱਕ ਸਾਜ਼ਿਸ਼ ਰਚੀ ਗਈ ਸੀ ਕਿਸਾਨਾਂ ਦਾ ਹੱਕ ਮਾਰਨ ਦੀ, ਜ਼ਮੀਨਾਂ ਹੜਪਣ ਦੀ?
ਇਹਨਾਂ ਨੂੰ ਹੜਪਣ ਦੇ ਸ- ਸਿਵਾ ਹੋਰ ਕੋਈ ਕੰਮ ਨਹੀਂ, ਕਿਉਂਕਿ ਹੁਣ ਇਹਨਾਂ ਨੂੰ ਪਤਾ ਹੈ ਕਿ ਕੋਈ ਥਾਂ ਨਹੀਂ ਰਹਿ ਗਿਆ ਇਹਨਾਂ ਲਈ ਭੱਜਣ ਨੂੰ। ਤੇ ਜਾਂ ਤਾਂ ਹਾਊਸ ਵਿੱਚ ਝੂਠ ਬੋਲਦੇ ਨੇ, ਜਾਂ ਇਹ ਜਿਨ੍ਹਾਂ ਜਿਹੜੇ ਇਹਨਾਂ ਨੇ ਰੱਖੇ ਸੀਗੇ ਆਉਣ ਤੋਂ ਪਹਿਲਾਂ ਕਿ ਅਸੀਂ ਇਹ ਦੇਵਾਂਗੇ, ਇਹ ਕਰਾਂਗੇ, ਇਹਨਾਂ ਨੇ ਕੁਛ ਨਹੀਂ ਕੀਤਾ। ਹੁਣ ਝੂਠ ਬੋਲ ਬੋਲ ਕੇ ਬੋਲ ਬੋਲ ਕੇ ਇਹਨਾਂ ਨੇ ਇਹ ਭਰਨ ਦੀ ਕੋਸ਼ਿਸ਼ ਕਰ ਰਹੇ ਹੈ ਕਿ ਅਸੀਂ ਹੁਣ ਇਹ ਵੀ ਕਰ ਦਾਂਗੇ, ਹੁਣ ਆਹ ਸਕੀਮ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਸੀ, ਕੁਝ ਪੈਸੇ ਆਉਣਗੇ ਤੇ ਆਪਣੀ ਜੇਬ ਵੀ ਭਰਨਗੇ ਤੇ ਹੋਰ ਇਲੈਕਸ਼ਨ ਲੜਨਗੇ ਉਹਨਾਂ ਪੈਸਿਆਂ ਨਾਲ।
ਪੰਜਾਬ ਦੀ ਜਵਾਨੀ ਨੂੰ ਜਿਹੜਾ ਕੋਈ ਨਸ਼ੇ 'ਚ ਪਾਉਣ ਦੀ ਕੋਸ਼ਿਸ਼ ਕਰੂਗਾ, ਪੰਜਾਬ ਦੇ ਸਿਸਟਮ ਨੂੰ ਜੇ ਕੋਈ ਵਿਗਾੜਨ ਦੀ ਕੋਸ਼ਿਸ਼ ਕਰੂਗਾ, ਪੰਜਾਬ ਦੇ ਲਾਅ ਐਂਡ ਆਰਡਰ ਦੇ ਵਿੱਚ ਕੋਈ ਸਮਾਜਿਕ ਵਿਰੋਧੀ ਅਨਸਰ ਕਿਸੇ ਨੂੰ ਤੰਗ ਕਰੂਗਾ ਜਾਂ ਕਿਸੇ ਨੂੰ ਜਿਉਣ ਦੇ ਹੱਕ ਤੋਂ ਵਾਂਝਾ ਕਰੂਗਾ ਜਾਂ ਕਿਸੇ ਨੂੰ ਕੋਈ ਧਮਕੀਆਂ ਦੇਊਗਾ, ਕੋਈ ਤਰਸ ਨਹੀਂ, ਕੋਈ ਉਹਦੇ ਤੇ ਅਸੀਂ ਉਹਨੂੰ ਰਹਿਮ ਨਹੀਂ ਕਰਨਾ, ਉਹਨੂੰ ਸਜ਼ਾ ਮਿਲੂਗੀ ਮਿਲੂਗੀ, ਜਿੱਡਾ ਮਰਜ਼ੀ ਵੱਡਾ ਬੰਦਾ ਹੋਵੇ, ਅਸੀਂ ਨਹੀਂ ਕੇਅਰ ਕਰਦੇ ਇਸ ਗੱਲ। ਸੋ ਇਸੇ ਕਰਕੇ ਤੁਸੀਂ ਜ਼ਿਆਦੇ ਖੁਸ਼ ਹੋ। ਮੇਰੇ ਕੰਨ 'ਚ ਕਹਿ ਜਾਂਦੇ ਲੋਕ, ਅੱਜ ਵੀ ਕਹਿ ਕੇ ਜਾਣਗੇ ਜਦੋਂ ਗੱਡੀ ਵੱਲ ਨੂੰ ਜਾਊਂਗਾ ਨਾ, ਲੈ ਹੁਣ ਬਾਹਰ ਨਾ ਆ ਜੇ। ਮੈਂ ਕਿਹਾ ਹੁਣ ਤਾਂ ਕਾਨੂੰਨ ਹੀ ਕੰਮ ਕਰੂਗਾ ਜੀ। ਤੁਹਾਡੇ ਵੀ ਇਹੀ ਹੈ ਦਿਲ 'ਚ ਵੀ ਜਿਵੇਂ ਮਰਜ਼ੀ ਕਰੀ ਹੁਣ ਬਾਹਰ ਨਾ ਆ ਜੇ। ਸਕੂਨ ਮਿਲਿਆ ਹੋਇਆ ਲੋਕਾਂ ਨੂੰ। ਮੈਂ ਤਾਂ ਕਿਸੇ ਦਾ ਨਾਂ ਵੀ ਨਹੀਂ ਲਿਆ, ਪਰ ਹੈਗਾ ਸਾਰਿਆਂ ਦੇ ਇਹ। ਪਰ ਹੁਣ ਕਾਨੂੰਨ ਦਾ ਕੰਮ ਹੈ ਜੀ। ਮੈਂ ਤਾਂ ਅਸੀਂ ਤਾਂ ਕਰ ਲਾਂਗੇ, ਸਬੂਤ ਦੇ ਦਾਂਗੇ, ਵਕੀਲ ਵੱਡੇ ਭੇਜ ਦਾਂਗੇ, ਅਸੀਂ ਸਜ਼ਾ ਦੇਵਾਂਗੇ ਜਿੰਨੀ ਬਣ ਸਕਦੀ ਹੈ। ਉਹ ਕਾਨੂੰਨ ਦਾ ਕੰਮ ਹੈ, ਅਦਾਲਤਾਂ ਦਾ ਕੰਮ ਹੈ।
ਤੈਨੂੰ ਬਾਹਲਾ ਭੁਲੇਖਾ ਹੋਊਗਾ, ਇਹ ਉਹ ਨਹੀਂਗਾ ਵੀ ਜਿਹੜਾ ਆਪਾਂ ਤਖਤ ਸਾਹਿਬ ਤੇ ਖੜ ਕੇ ਸ੍ਰੀ ਸੀਟ ਤੇ ਖੜ ਕੇ ਹੁਕਮ ਸੁਣਾਉਣਾ। ਇੱਥੇ ਤਾਂ ਬੂਟ ਪਾਸ ਤੋਂ ਲੈ ਕੇ ਸਿਰ ਦੀ ਮਾਸ ਤੱਕ ਕੰਮ ਕਰਨਾ ਪੈਣਾ। ਚਲੋ ਕੰਮ ਕਰਕੇ ਵਿਖਾਓ। ਤੁਸੀਂ ਤੁਸੀਂ ਲੜਾਈ ਤਾਂ ਲੜਨੀ ਆ ਸੈਂਟਰ ਨਾਲ, ਲੜਾਈ ਤਾਂ ਲੜਨੀ ਪੰਜਾਬ ਗੌਰਮੈਂਟ ਨਾਲ ਜਿਹੜੇ ਧੱਕੇ ਹੋ ਰਹੇ ਨੇ, ਪੰਜਾਬੀਆਂ ਨੂੰ ਬਚਾਉਣਾ ਕਿਵੇਂ ਇਹਨਾਂ ਤੋਂ। ਤੇ ਤੁਸੀਂ ਲੜਾਈ ਸ਼੍ਰੋਮਣੀ ਅਕਾਲੀ ਦਲ ਨਾਲ, ਖਾਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਲੜਾਈ ਲੜਨਾ ਚਾਹੁੰਦੇ ਜੇ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਗੁੜ੍ਹਤੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਮਿਲੀ ਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਅਠਾਰਾਂ ਸਾਲ ਜੇਲ੍ਹਾਂ ਕੱਟੀਆਂ ਪੰਜਾਬ ਦੇ ਮਸਲਿਆਂ ਲਈ।
ਜੋ ਪੰਜਾਬ ਦੇ ਵਿੱਚ ਵੱਡੀਆਂ ਵੱਡੀਆਂ ਸਰਕਾਰਾਂ ਆਈਆਂ ਧੱਕਾ ਕਰਨ ਵਾਸਤੇ, ਉਹਨਾਂ ਕਿਸੇ ਸਰਕਾਰ ਦੀ ਚੱਲਣ ਨਹੀਂ ਦਿੱਤੀ ਤੇ ਉਹਨਾਂ ਦੀ ਗੁੜਤੀ ਤੇ ਲੈ ਕੇ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਚੱਲੇ ਹੋਏ ਆ। ਤੇ ਭੁਲੇਖਾ ਕੱਢ ਦਿਓ ਵੀ ਕਬਜ਼ਾ ਕਰ ਲਾਂਗੇ ਅਸੀਂ, ਇਹ ਧਮਕੀਆਂ ਕਿਤੇ ਹੋਰ ਨੂੰ ਦਿਆ ਜੇ ਜਾ ਕੇ, ਅਕਾਲੀ ਦਲ ਨੂੰ ਨਾ ਦਿਓ। ਸਾਨੂੰ ਪਤਾ ਤੁਸੀਂ ਦੋ ਦਿਨ ਪਹਿਲਾਂ ਹੀ ਦਿੱਲੀ ਜਾ ਕੇ ਆਏ ਜੇ, ਪਤਾ ਨਹੀਂ ਕਿਸੇ ਨਾਲ ਮੀਟਿੰਗ ਕਰਕੇ ਆਏ ਹੋਗੇ, ਕਿਤੋਂ ਡਾਇਰੈਕਸ਼ਨਾਂ ਲੈ ਕੇ ਆਏ ਹੋਗੇ, ਕਿਤੇ ਕੋਈ ਆਰਡਰ ਮਿਲੇ ਹੋਣੇ ਆ ਵੀ ਤੁਸੀਂ ਜਾ ਕੇ ਪ੍ਰਧਾਨ ਬਣ ਜਾਓ। ਪਰ ਇੱਥੇ ਆਣ ਕੇ ਤੁਸੀਂ ਪ੍ਰਧਾਨਗੀ ਕਾਹਦੀ ਐ? ਤਾਂ ਕੋਈ ਪਿੰਡ ਦਾ ਯਾਰ ਕੋਈ ਚੌਂਕੀਦਾਰ ਵੀ ਨਹੀਂ ਦਬਕੇ ਮਾਰਦਾ ਵੀ ਮੈਂ ਚੌਂਕੀਦਾਰ ਬਣ ਗਿਆ, ਤੇ ਤੁਸੀਂ ਆਣ ਕੇ ਦਬਕੇ ਮਾਰਨ ਲੱਗ ਜੇ ਲੱਗ ਗਏ ਜੇ, ਤੁਸੀਂ ਲਲਕਾਰਨ ਲੱਗ ਗਏ ਜੇ। ਜਿਨ੍ਹਾਂ ਦੇ ਸਿਰ ਤੇ ਤੁਰੇ ਫਿਰਦੇ ਜੇ, ਇਹਨਾਂ ਨੇ ਤੁਹਾਡੇ ਨਾਲ ਨਹੀਂ ਰਹਿਣਾ। ਇਹ ਜਿੱਥੋਂ ਇਹਨਾਂ ਨੇ ਮਲਾਈ ਖਾਧੀ ਆ ਸ਼੍ਰੋਮਣੀ ਅਕਾਲੀ ਦਲ ਤੋਂ, ਜਿੱਥੋਂ ਵਜ਼ੀਰੀਆਂ ਹੰਢਾਈਆਂ ਨੇ, ਜਿੱਥੋਂ ਇਹਨਾਂ ਨੇ ਸਭ ਕੁਝ ਪ੍ਰਾਪਤੀਆਂ ਕੀਤੀਆਂ ਨੇ, ਇਹ ਉਹਨਾਂ ਨਾਲ ਨਹੀਂ ਰਹੇ, ਤੁਹਾਡੇ ਨਾਲ ਕਿੱਥੋਂ ਰਹਿਣਗੇ? ਤੁਹਾਡੀ ਤੁਹਾਡੀ ਕਿਵੇਂ ਬਾਂਹ ਫੜਨਗੇ? ਓਨੀ ਕੁ ਗੱਲ ਕਰੋ ਜਿੰਨਾ ਕੁ ਤੁਹਾਡਾ ਵਜਨ ਆ, ਜਿੰਨਾ ਕੁ ਤੁਸੀਂ ਕਰ ਸਕਦੇ ਜੇ। ਤੋ ਇਸ ਕਰਕੇ ਮੈਂ ਇਹ ਬੇਨਤੀ ਕਰਦਾ ਪੰਜਾਬੀਆਂ ਨੂੰ ਤੇ ਖਾਸ ਕਰਕੇ ਅਕਾਲੀ ਦਲ ਦੇ ਸਾਰੇ ਜੁਝਾਰੂ ਵਰਕਰਾਂ ਨੂੰ ਕਿ ਤੁਸੀਂ ਤਗੜੇ ਹੋ। ਅਕਾਲੀ ਦਲ ਅਗਲੇ ਪ੍ਰੋਗਰਾਮ ਵੀ ਦੇ ਰਿਹਾ, ਜਲਦੀ ਜਲਦੀ ਹੀ ਪ੍ਰਧਾਨ ਸਾਹਿਬ ਅਗਲੇ ਪ੍ਰੋਗਰਾਮਾਂ ਦਾ ਵੀ ਐਲਾਨ ਕਰਨਗੇ। ਉਹਦੇ ਲਈ ਤਤਪਰ ਰਹਿਣਾ ਚਾਹੀਦਾ ਸਾਨੂੰ, ਉਹਦੇ ਲਈ ਤਿਆਰ ਰਹਿਣਾ ਚਾਹੀਦਾ। ਇਹਨਾਂ ਧਮਕੀਆਂ ਤੋਂ ਅਸੀਂ ਡਰਦੇ ਨਹੀਂ, ਨਾ ਇਹੋ ਜਿਹੇ ਬੜੇ ਅਕਾਲੀ ਦਲ ਆਏ, ਬੜਿਆਂ ਨੇ ਬਣਾਏ, ਬੜੇ ਬਣਾ ਕੇ ਵਿਚਾਰੇ ਰੁਲ ਗਏ, ਅੱਜ ਸੜਕਾਂ ਤੇ ਤੁਰੇ ਫਿਰਦੇ ਆ। ਤੇ ਇਸ ਕਰਕੇ ਇਹਨਾਂ ਧਮਕੀਆਂ ਤੋਂ ਅਸੀਂ ਡਰਨ ਵਾਲੇ ਨਹੀਂ ਗੇ। ਸ਼੍ਰੋਮਣੀ ਅਕਾਲੀ ਦਲ ਨਾ ਕਦੀ ਵੱਡੀਆਂ ਵੱਡੀਆਂ ਸਰਕਾਰਾਂ ਤੋਂ ਡਰਿਆ, ਨਾ ਸੈਂਟਰ ਤੋਂ ਡਰਿਆ, ਨਾ ਕਿਸੇ ਪੰਜਾਬ ਦੇ ਵੱਡੇ ਨਾਡੂ ਖਾਨਾ ਤੋਂ ਡਰਿਆ। ਸ਼੍ਰੋਮਣੀ ਅਕਾਲੀ ਦਲ ਆਪਦੀ ਮੰਜ਼ਿਲ ਵੱਲ ਆਪਦੀ ਮਸਤੀ ਨਾਲ ਚੱਲ ਰਿਹਾ, ਇਹ ਚੱਲਦਾ ਰਹੇਗਾ।
ਆ ਨਵਾਂ ਜਿਹੜਾ ਚੁੱਲ੍ਹਾ ਬਣਿਆ ਯਾਰ, ਦੇਖੋ ਤੁਸੀਂ ਸਾਰੇ ਇਤਿਹਾਸ ਪੜ੍ਹੋ ਯਾਰ, ਜੇ ਕੋਈ ਜੱਜ ਫੈਸਲਾ ਸੁਣਾਵੇ ਕੋਰਟ 'ਚ ਬੈਠ ਕੇ ਤੇ ਉਸ ਤੋਂ ਬਾਅਦ ਜੱਜ ਕਹੇ ਤੁਹਾਡੇ ਸਾਰੇ ਜਾਇਦਾਦ ਦਾ ਮਾਲਕ ਹੀ ਮੈਂ ਬਣ ਗਿਆ, ਉਹ ਜੱਜ ਨੂੰ ਕੋਈ ਹੈ ਕੋਈ ਉੱਥੇ ਲੋਕਾਂ ਦੇ ਵਿੱਚ ਉਹਦੀ ਇੱਜ਼ਤ ਮਾਨ ਹੈ? ਉਹ ਪਾਪੀਆ, ਤੂੰ ਤਾਂ ਕਹਿੰਦਾ ਸੀ ਚੁੱਲ੍ਹੇ ਸਮੇਟੋ, ਤੂੰ ਤਾਂ ਚੁੱਲ੍ਹਾ ਆਪੇ ਬਾਲ ਕੇ ਬਹਿ ਗਿਆ।
ਸੋ ਇਹ ਲੋਕ ਨੇ ਐਵੇਂ ਨਹੀਂ ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦੇ ਸੀ, ਐਵੇਂ ਨਹੀਂ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਸੀ, ਇਹਨਾਂ ਦੇ ਪਿੱਛੇ ਏਜੰਸੀਆਂ ਕੰਮ ਕਰਦੀਆਂ ਨੇ। ਇਹ ਆਪ ਨਹੀਂ ਬੋਲਦੇ ਸੀ, ਇਹਨਾਂ ਦੇ ਪਿੱਛੇ ਏਜੰਸੀਆਂ ਬੋਲਦੀਆਂ ਸੀ। ਇਹ ਉਹਨਾਂ ਦੀ ਤਾਰ ਤੁਣਕਾ ਜਿੱਥੋਂ ਵੱਜਦਾ ਸੀ ਉਹਦੇ ਮੁਤਾਬਕ ਚੱਲਦੇ ਸੀ। ਕੋਈ ਪਰਵਾਹ ਨਹੀਂ ਹੈ, ਲੋਕ ਸਾਰੇ ਸਮਝਦੇ ਨੇ, ਲੋਕ ਸਾਰੇ ਸਮਝਦੇ ਨੇ, ਕਿਉਂਕਿ ਸਾਡਾ ਤਾਂ ਸ੍ਰੀ ਅਕਾਲ ਤਖਤ ਸਾਹਿਬ ਅੱਗੇ ਸਿਰ ਝੁਕਦਾ, ਅਸੀਂ ਤਾਂ ਉੱਥੋਂ ਦਾ ਕੋਈ ਹੁਕਮ ਮੋੜ ਹੀ ਨਹੀਂ ਸਕਦੇ। ਅਸੀਂ ਅਕਾਲ ਤਖਤ ਸਾਹਿਬ ਦਾ ਹੁਕਮ ਨੂੰ ਮੰਨਿਆ, ਲੇਕਿਨ ਸਾਨੂੰ ਇਹ ਨਹੀਂ ਸੀ ਪਤਾ ਵੀ ਹੁਕਮ ਸੁਣਾਉਣ ਵਾਲਾ ਇੱਕ ਤਖਤ ਨੂੰ ਵਰਤ ਕੇ ਆਪੇ ਸਾਰਾ ਕਬਜ਼ਾ ਕਰਕੇ ਬੈਠ ਜੂਗਾ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਸੁਚੇਤ ਕਰਨੀ ਚਾਹੁੰਦਾ, ਜਿੱਥੇ ਇਹ ਸਰਕਾਰ ਤੋਂ ਸੁਚੇਤ ਹੋਵੋ, ਦੂਜਾ ਜਿਹੜਾ ਇਹ ਚੁੱਲ੍ਹਾ ਨਵਾਂ ਬਾਲੀ ਬੈਠੇ ਨੇ ਇਹ ਤੋਂ ਵੀ ਸੁਚੇਤ ਹੋਵੋ। ਕਿਤੇ ਕਿਸੇ ਤਰੀਕੇ ਦੇ ਨਾਲ ਜਿਵੇਂ ਪਹਿਲਾਂ ਪੰਜਾਬ ਦੇ ਲੋਕ ਪਛਤਾਉਂਦੇ ਨੇ, ਬਸ ਇਹ ਹਾਲੇ ਤੱਕ ਜਿਹੜੀ ਚਰਚਾ ਸਾਰੇ ਪੰਜਾਬ 'ਚ ਚੱਲ ਰਹੀ ਹੈ, ਸਾਰੇ ਪਾਸੇ ਇਸ ਬੰਦੇ ਦੇ ਖਿਲਾਫ ਚੱਲ ਰਹੀ ਹੈ ਵੀ ਇਹ ਬੰਦੇ ਨੇ ਬਹੁਤ ਮਾੜਾ ਕੀਤਾ, ਬਹੁਤ ਜ਼ਿਆਦਾ ਮਾੜਾ ਕੀਤਾ। ਤੁਸੀਂ ਕਿਸੇ ਨੂੰ ਪੁੱਛ ਕੇ ਦੇਖੋ, ਕੱਲੀਆਂ ਕੋਈ ਸਪੀਚਾਂ ਜਿਹੜੀ ਉਹਦੀ ਸਪੀਚ ਕੀਤੀ, ਯਾਰ ਇੰਨੇ ਗੁੱਸੇ 'ਚ ਇੰਨੀ ਅੱਗ ਲਾਈ, ਯਾਰ ਤੂੰ ਕਮ ਸੇ ਕਮ ਤੂੰ ਕੁਛ ਨਾ ਕੁਛ ਉਹ ਤਖਤ ਦੀ ਉਹ ਭੈ ਖਾ, ਅਕਾਲ ਤਖਤ ਦੀ ਭੈ ਖਾ, ਤੂੰ ਨਿਮਰਤਾ ਨਾਲ ਬੋਲ, ਤੂੰ ਥੋੜਾ ਬਹੁਤਾ ਕਿਸੇ ਹੋਰ ਤਰੀਕੇ ਨਾਲ ਗੱਲ ਕਰ, ਤੂੰ ਤਾਂ ਐਂ ਨਾ ਨਾ ਜਿਵੇਂ ਅੱਗ ਲਾ ਦੇਣੀ ਹੁੰਦੀ ਹੈ।